ਸੋ ਅੱਜ ਅਸੀਂ ਦੇਖਾਂਗੇ ਦਾਨੀਏਲ ਨਬੀ, ਉਸ ਦਾ ਚੌਥਾ ਅਧਿਆਇ, ਔਰ ਉਸ ਦੇ ਵਿੱਚ ਜੋ ਰਾਜਾ ਨਬੂਕਦਨੱਜ਼ਰ ਦਾ ਜੋ ਦੂਸਰਾ ਸੁਪਨਾ ਜੋ ਉਸਨੇ ਦੇਖਿਆ। ਇਸ ਤੋਂ ਪਹਿਲਾਂ ਅਸੀਂ ਇੱਕ ਸੁਪਨਾ ਦੇਖ ਚੁੱਕੇ ਹਾਂ ਨਬੂਕਦਨੱਜ਼ਰ ਦਾ, ਜਿਸ ਦੇ ਵਿੱਚ ਇੱਕ ਮੂਰਤੀ ਨੂੰ ਦੇਖਦਾ ਹੈ, ਔਰ ਇਹ ਉਸ ਦਾ ਦੂਸਰਾ ਸੁਪਨਾ ਆ। ਔਰ ਇਸ ਅਧਿਆਇ ਨੂੰ ਜਦੋਂ ਅਸੀਂ ਪੜ੍ਹਨਾ ਸ਼ੁਰੂ ਕਰਦੇ ਹਾਂ ਤਾਂ ਉਸ ਸਮੇਂ ਸਾਨੂੰ ਪਤਾ ਚੱਲਦਾ ਹੈ ਕਿ ਇਹ ਵਰਤਮਾਨ ਸਮੇਂ ਵਿੱਚ ਵਾਪਰ ਰਹੀ ਘਟਨਾ ਦੀ ਤਰ੍ਹਾਂ ਇਹ ਅਧਿਆਇ ਸ਼ੁਰੂ ਨਹੀਂ ਹੁੰਦਾ, ਬਲਕਿ ਇਹ ਅਧਿਆਇ ਸ਼ੁਰੂ ਹੁੰਦਾ ਹੈ ਜਿਸ ਤਰ੍ਹਾਂ ਕੋਈ ਵਿਅਕਤੀ ਆਪਣੀ ਇੱਕ ਬੈਕਗਰਾਉਂਡ ਸਟੋਰੀ ਜੋ ਆ ਉਹ ਸੁਣਾਉਂਦਾ ਆ, ਮਤਲਬ ਜੋ ਉਹਦੇ ਨਾਲ ਪਿਛਲੇ ਸਮੇਂ ਵਿੱਚ ਜੋ ਵਾਪਰ ਚੁੱਕਾ ਆ, ਉਹ ਵਾਪਰੀ ਹੋਈ ਘਟਨਾ ਨੂੰ ਜੋ ਆ ਉਹ ਇੱਕ ਚਿੱਠੀ ਦੇ ਰੂਪ ਵਿੱਚ ਜੋ ਆ ਉਹ ਲਿਖਦਾ ਆ ਔਰ ਇੱਧਰ ਉੱਧਰ ਲਿਖਤਾਂ ਭੇਜਦਾ ਆ, ਦੱਸਦਾ ਆ ਆਪਣੇ ਬਾਰੇ ਕਿ ਮੇਰੇ ਨਾਲ ਇਹ ਜੋ ਆ ਘਟਨਾ ਕਿਸ ਤਰ੍ਹਾਂ ਵਾਪਰੀ ਆ। ਇਹਦੇ ਵਾਸਤੇ ਤੁਸੀਂ ਪੜ੍ਹ ਸਕਦੇ ਹੋ ਦਾਨੀਏਲ ਚਾਰ ਦੀ ਇੱਕ ਔਰ ਦੋ ਔਰ ਤਿੰਨ ਵਚਨ। ਇਸ ਜਗ੍ਹਾ ਤੇ ਲਿਖਿਆ ਕਿ ਨਬੂਕਦਨੱਜ਼ਰ ਰਾਜਾ ਦੀ ਵੱਲੋਂ ਸਾਰੇ ਲੋਕਾਂ, ਕੌਮਾਂ ਤੇ ਭਾਖਿਆਂ ਨੂੰ ਜਿਹੜੀਆਂ ਕੁੱਲ ਧਰਤੀ ਵਿੱਚ ਵਸਦੀਆਂ ਹਨ, ਤੁਹਾਡੀ ਸ਼ਾਂਤੀ ਵਾਫਰ ਹੋਵੇ। ਕਿਉਂਕਿ ਉਸ ਸਮੇਂ ਬਾਬਲ ਸਾਮਰਾਜ ਪੂਰੀ ਤਰ੍ਹਾਂ ਧਰਤੀ ਉੱਤੇ ਸਥਾਪਿਤ ਸੀ ਔਰ ਲਗਭਗ ਸਾਰੀ ਦੁਨੀਆ ਦੇ ਉੱਤੇ ਬਾਬਲ ਦੀ ਹੀ ਹਕੂਮਤ ਸੀਗੀ। ਨਬੂਕਦਨੱਜ਼ਰ ਲਗਭਗ ਸਾਰੀ ਦੁਨੀਆ ਦਾ ਬਾਦਸ਼ਾਹ ਸੀਗਾ। ਇਸ ਲਈ ਉਹ ਆਪਣੇ ਨਾਲ ਜੋ ਵਾਪਰਿਆ ਆ, ਉਹ ਸਾਰੇ ਧਰਤੀ ਦੇ ਉੱਪਰ ਜਿੱਥੇ ਜਿੱਥੇ ਵੀ ਉਹਦਾ ਸਾਮਰਾਜ ਫੈਲਿਆ ਹੋਇਆ ਸੀ, ਉਹ ਕੀ ਕਰਦਾ ਆ, ਇਹਨਾਂ ਲਿਖਤਾਂ ਨੂੰ ਭੇਜਦਾ ਆ। ਕਿਉਂ ਭੇਜਦਾ? ਕਹਿੰਦਾ ਉਹ ਮੈਂ ਅੱਛਾ ਸਮਝਿਆ ਭਈ ਉਹਨਾਂ ਨਿਸ਼ਾਨੀਆਂ ਤੇ ਅਚੰਭਿਆਂ ਨੂੰ ਪ੍ਰਗਟ ਕਰਾਂ ਜਿਹੜੇ ਅਤਿ ਮਹਾਨ ਪਰਮੇਸ਼ਰ ਨੇ ਮੇਰੇ ਨਾਲ ਕਰਕੇ ਵਿਖਾਏ। ਉਹਦੀਆਂ ਨਿਸ਼ਾਨੀਆਂ ਕਿਹੋ ਜਿਹੀਆਂ ਵੱਡੀਆਂ ਅਤੇ ਉਹਦੇ ਅਚੰਭੇ ਕਿਹੋ ਜਿਹੇ ਸ਼ਕਤੀਵਾਨ ਹਨ। ਉਹਦਾ ਰਾਜ ਸਦੀਪਕ ਰਾਜ ਹੈ ਅਤੇ ਉਹਦੀ ਸਰਦਾਰੀ ਪੀੜ੍ਹੀਓ ਪੀੜ੍ਹੀ ਤੀਕ। ਦੇਖੋ, ਇੱਥੇ ਖੁਦਾ ਦੀ ਕਿੱਡੀ ਇੱਕ ਅਦਭੁਤ ਮਹਿਮਾ ਪ੍ਰਗਟ ਹੁੰਦੀ ਆ ਕਿ ਇੱਕ ਰਾਜਾ ਜਿਹੜਾ ਕਿ ਸਾਰੀ ਦੁਨੀਆ ਦੇ ਉੱਤੇ ਇੱਕ ਬਾਦਸ਼ਾਹ ਹੋ ਕੇ ਬੈਠ ਗਿਆ ਔਰ ਉਹਨੂੰ ਲੱਗਾ ਕਿ ਹਾਂ, ਮੇਰੀ ਸਰਦਾਰੀ ਜਿਹੜੀ ਆ ਪੂਰੀ ਦੁਨੀਆ ਦੇ ਉੱਪਰ ਆ, ਮੇਰਾ ਰਾਜ ਜਿਹੜਾ ਪੂਰੀ ਦੁਨੀਆ ਦੇ ਉੱਪਰ ਹੈ। ਪਰ ਖੁਦਾ ਨੇ ਇੱਕ ਐਸਾ ਢੰਗ ਤਰੀਕਾ ਅਪਣਾਇਆ, ਇੱਕ ਐਸਾ ਇੱਕ ਉਹਨੂੰ ਇੱਕ ਐਸੇ ਹਾਲਾਤ ਮਾਹੌਲ 'ਚੋਂ ਪਰਮੇਸ਼ਰ ਨੇ ਕੱਢਿਆ ਕਿ ਉਹ ਰਾਜਾ ਵੀ ਪੂਰੀ ਦੁਨੀਆ ਵਿੱਚ ਚਿੱਲਾ ਉੱਠਿਆ ਕਿ ਮੇਰਾ ਰਾਜ ਜਿਹੜਾ ਆ ਉਹ ਉਸ ਪਰਮੇਸ਼ਰ ਦੇ ਰਾਜ ਦੇ ਅੱਗੇ ਕੁਛ ਵੀ ਨਹੀਂ ਆ, ਮੇਰੀ ਸਰਦਾਰੀ ਉਸ ਖੁਦਾ ਦੀ ਸਰਦਾਰੀ ਦੇ ਅੱਗੇ ਜ਼ੀਰੋ ਆ। ਸੋ ਕਹਿਣ ਦਾ ਭਾਵ ਕਿ ਨਹੀਂ ਤਾਂ ਅਕਸਰ ਇਹੋ ਜਿਹੇ ਬਾਦਸ਼ਾਹ ਜਿਹੜੇ ਹੁੰਦੇ ਆ, ਉਹ ਖੁਦਾ ਦਾ ਹੀ ਦਰਜਾ ਇੱਕ ਲੈ ਕੇ ਬੈਠ ਜਾਂਦੇ ਆ, ਆਪਣੀ ਪੂਜਾ ਤੱਕ ਕਰਵਾਉਣੀ ਸ਼ੁਰੂ ਕਰ ਦਿੰਦੇ ਆ, ਜਿਹੜੇ ਲਗਭਗ ਸਾਰੀ ਦੁਨੀਆ ਉੱਤੇ ਸਥਾਪਿਤ ਹੋ ਜਾਂਦੇ ਆ ਔਰ ਉਹ ਸਾਰੇ ਪਾਸੇ ਆਪਣੀ ਹੀ ਆਪਣੇ ਰਾਜ ਦਾ ਡੰਕਾ ਇੱਧਰ ਉੱਧਰ ਵਜਾਉਂਦੇ ਆ, ਆਪਣੀ ਹੀ ਪ੍ਰਸ਼ੰਸਾ ਦੀਆਂ ਚਿੱਠੀਆਂ ਘੱਲਦੇ ਆ ਤਾਂ ਕਿ ਲੋਕ ਜਾਣ ਲੈਣ ਕਿ ਮੈਂ ਬਾਦਸ਼ਾਹ ਕਿੱਡਾ ਇੱਕ ਇੱਕ ਪਾਵਰਫੁਲ ਬਾਦਸ਼ਾਹ ਹਾਂ ਮੈਂ। ਪਰ ਇਹ ਨਬੂਕਦਨੱਜ਼ਰ ਕਿਹੜੀਆਂ ਚਿੱਠੀਆਂ ਲੋਕਾਂ ਨੂੰ, ਵੱਖ-ਵੱਖ ਕੌਮਾਂ ਨੂੰ, ਵੱਖ-ਵੱਖ ਧਰਤੀ ਦੇ ਹਿੱਸਿਆਂ 'ਚ ਕਿਹੜੀਆਂ ਚਿੱਠੀਆਂ ਜਾਰੀ ਕਰ ਰਿਹਾ ਹੈ? ਉਹ ਇਹ ਦੱਸ ਰਿਹਾ ਕਿ ਰਾਜਾ ਅਸਲ ਕੌਣ ਆ, ਅਸਲ ਸਰਦਾਰੀ ਕਿਹਦੀ ਹੈ, ਉਹ ਯਹੋਵਾ ਪਰਮੇਸ਼ਰ ਦੀ। ਸੋ ਇਹ ਕਿੱਡੀ ਅਦਭੁਤ ਇੱਕ ਮਹਿਮਾ ਖੁਦਾ ਦੀ ਇੱਥੇ ਪ੍ਰਗਟ ਹੁੰਦੀ ਹੈ। ਸੋ ਅੱਗੇ ਅਸੀਂ ਵਧਦੇ ਹਾਂ, ਚਾਰ ਅਧਿਆਏ ਉਸ ਦੀ ਚਾਰ ਤੋਂ ਲੈ ਕੇ ਸੱਤ ਵਚਨ ਤੱਕ ਜਦੋਂ ਉਹ ਦੱਸਦਾ ਆ ਨਬੂਕਦਨੱਜ਼ਰ ਕਿ ਮੈਂ ਆਪਣੇ ਘਰ ਵਿੱਚ ਜੋ ਆ ਮੈਂ ਇੱਕ ਸੁਪਨਾ ਦੇਖਿਆ, ਔਰ ਉਹ ਕਹਿੰਦਾ ਕਿ ਮੈਂ ਆਪਣੇ ਬਿਸਤਰੇ ਦੇ ਉੱਤੇ ਮੈਂ ਬਹੁਤ ਘਬਰਾ ਗਿਆ ਇਸ ਸੁਪਨੇ ਦੇ ਦੁਆਰਾ। ਔਰ ਉਸ ਤੋਂ ਬਾਅਦ ਉਹ ਪਹਿਲਾਂ ਦੀ ਤਰ੍ਹਾਂ, ਜਿਸ ਤਰ੍ਹਾਂ ਪਹਿਲੇ ਸੁਪਨਾ ਵੇਖਣ ਤੋਂ ਬਾਅਦ ਵੀ ਉਹਨੇ ਕੀ ਕੀਤਾ ਸੀ, ਬਹੁਤ ਸਾਰੇ ਗਿਆਨੀ ਜੋਤਸ਼ੀ ਜਿੰਨੇ ਵੀ ਉਹਨਾਂ ਦੇ ਸੀਗੇ ਉਹ ਸਾਰੇ ਉਹਨੇ ਹਾਜ਼ਰ ਕੀਤੇ ਸੀ। ਇੱਥੇ ਵੀ ਕੀ ਆ, ਉਹ ਕਹਿੰਦਾ ਕਿ ਮੈਂ ਸਾਰੇ ਬਾਬਲ ਦੇ ਸਾਰੇ ਗਿਆਨੀ, ਸਾਰੇ ਜੋਤਸ਼ੀ, ਸਾਰਿਆਂ ਨੂੰ ਜਿਹੜੇ ਸੁਪਨੇ ਦਾ ਅਰਥ ਦੱਸ ਸਕਦੇ ਸੀ ਉਹਨਾਂ ਨੂੰ ਹਾਜ਼ਰ ਕੀਤਾ। ਪਰ ਇੱਥੇ ਵੀ ਉਹ ਕਹਿੰਦਾ ਕਿ ਸਾਰਿਆਂ ਨੇ ਹੱਥ ਖੜ੍ਹੇ ਕਰ ਦਿੱਤੇ, ਸਾਰਿਆਂ ਨੇ ਮਤਲਬ ਕਹਿ ਦਿੱਤਾ ਕਿ ਸਾਨੂੰ ਨਹੀਂ ਪਤਾ, ਕਿ ਅਸੀਂ ਨਹੀਂ ਦੱਸ ਸਕਦੇ। ਕਿਉਂਕਿ ਪਹਿਲੋਂ ਜਦੋਂ ਨਬੂਕਦਨੱਜ਼ਰ ਨੇ ਸੁਪਨਾ ਦੇਖਿਆ ਸੀ ਤਾਂ ਉਸ ਸਮੇਂ ਉਹਨੇ ਸੁਪਨਾ ਨਹੀਂ ਸੀ ਦੱਸਿਆ। ਉਹਨੇ ਕਿਹਾ ਸੀ ਕਿ ਮੈਂ ਸੁਪਨਾ ਵੀ ਭੁੱਲ ਗਿਆ ਹਾਂ, ਅਤੇ ਤੁਸੀਂ ਸੁਪਨਾ ਵੀ ਦੱਸੋ ਅਤੇ ਅਰਥ ਵੀ ਦੱਸੋ। ਅਤੇ ਉਹ ਜਿਹੜੇ ਜੋਤਸ਼ੀ ਸੀਗੇ, ਗਿਆਨੀ ਸੀਗੇ, ਉਹ ਕਹਿੰਦੇ ਸੀ ਕਿ ਤੂੰ ਸੁਪਨਾ ਸਾਨੂੰ ਦੱਸ ਦੇ, ਫਿਰ ਅਸੀਂ ਅਰਥ ਦੱਸਾਂਗੇ, ਪਰ ਜੇ ਤੂੰ ਸੁਪਨਾ ਹੀ ਨਹੀਂ ਦੱਸੇਗਾ ਤਾਂ ਫਿਰ ਅਸੀਂ ਅਰਥ ਕਿੱਦਾਂ ਦੱਸ ਸਕਦੇ ਹਾਂ। ਪਰ ਇੱਥੇ ਰਾਜੇ ਨੇ ਸੁਪਨਾ ਉਹਨਾਂ ਨੂੰ ਦੱਸ ਦਿੱਤਾ। ਜਦੋਂ ਤੁਸੀਂ ਚਾਰ ਦਾ ਸੱਤ ਵਚਨ ਪੜ੍ਹੋਗੇ ਨਾ, ਤਾਂ ਇਸ ਜਗ੍ਹਾ 'ਤੇ ਲਿਖਿਆ ਹੈ ਕਿ ਮੈਂ ਸੁਪਨਾ ਉਹਨਾਂ ਦੇ ਅੱਗੇ ਸੁਣਾਇਆ, ਪਰ ਉਹਨਾਂ ਨੇ ਮੈਨੂੰ ਉਹਦਾ ਅਰਥ ਨਾ ਦੱਸਿਆ। ਮਤਲਬ ਸੁਪਨਾ ਤੁਸੀਂ ਇਹਨਾਂ ਨੂੰ ਅਗਰ ਪੁੱਛਿਆ ਜਾਵੇ ਕਿ ਤੁਸੀਂ ਉਦੋਂ ਕਹਿੰਦੇ ਸੀ ਕਿ ਸੁਪਨਾ ਸੁਣਾ ਦੇ, ਅਸੀਂ ਅਰਥ ਦੱਸ ਦਾਂਗੇ, ਹੁਣ ਤਾਂ ਉਹਨੇ ਸੁਪਨਾ ਵੀ ਸੁਣਾ ਦਿੱਤਾ ਹੈ ਨਬੂਕਦਨੱਜ਼ਰ ਨੇ, ਪਰ ਉਹਦੇ ਬਾਵਜੂਦ ਵੀ ਉਹ ਕਹਿੰਦੇ ਕਿ ਅਸੀਂ ਇਸ ਦਾ ਕੋਈ ਵੀ ਅਰਥ ਨਹੀਂ ਦੱਸ ਸਕਦੇ। ਸੋ ਜਦੋਂ ਸਾਰੇ ਹੱਥ ਖੜ੍ਹਾ ਕਰ ਗਏ ਤਾਂ ਪਹਿਲਾਂ ਦੀ ਤਰ੍ਹਾਂ ਕੌਣ ਅੱਗੇ ਆਇਆ? ਦਾਨੀਏਲ। ਸੋ ਇਸ ਦਾ ਅੱਠ ਵਚਨ ਦੇ ਵਿੱਚ ਜਿਹੜਾ ਦਾਨੀਏਲ ਦੀ ਐਂਟਰੀ ਹੁੰਦੀ ਆ, ਲਿਖਿਆ, ਉੜਕ ਨੂੰ ਦਾਨੀਏਲ ਜਿਹਦਾ ਨਾਉ ਮੇਰੇ ਦੇਵਤੇ ਦੇ ਨਾਉ ਦੇ ਅਨੁਸਾਰ ਬੇਲਸ਼ੱਸਰ ਹੈ, ਮੇਰੇ ਦਰਬਾਰ ਆਇਆ ਅਤੇ ਉਸ ਵਿੱਚ ਪਵਿੱਤਰ ਦੇਵਤਿਆਂ ਦਾ ਆਤਮਾ ਹੈ। ਸੋ ਮੈਂ ਉਹਦੇ ਅੱਗੇ ਸੁਪਨਾ ਸੁਣਾਇਆ ਤੇ ਆਖਿਆ। ਨੌ ਵਚਨ 'ਚ ਲਿਖਿਆ, ਹੇ ਬੇਲਸ਼ੱਸਰ, ਜਾਦੂਗਰਾਂ ਦੇ ਸਰਦਾਰ, ਇਸ ਲਈ ਜੋ ਮੈਂ ਜਾਣਦਾ ਹਾਂ ਕਿ ਪਵਿੱਤਰ ਦੇਵਤਿਆਂ ਦਾ ਆਤਮਾ ਤੇਰੇ ਵਿੱਚ ਹੈ ਅਤੇ ਤੂੰ ਕਿਸੇ ਭੇਤ ਦੇ ਸਬੱਬੋਂ ਨਹੀਂ ਘਬਰਾਉਂਦਾ, ਤੂੰ ਮੇਰੇ ਸੁਪਨੇ ਦੀਆਂ ਦ੍ਰਿਸ਼ਟਾਂ ਜੋ ਮੈਂ ਡਿੱਠੀਆਂ ਅਤੇ ਉਹਨਾਂ ਦਾ ਅਰਥ ਮੈਨੂੰ ਦੱਸ। ਸੋ ਇੱਥੇ ਅਸੀਂ ਦੇਖੀਏ ਕਿ ਦਾਨੀਏਲ ਨਬੀ ਜਦੋਂ ਰਾਜੇ ਦੇ ਦਰਬਾਰ ਵਿੱਚ ਆਇਆ ਤਾਂ ਦੋ ਵਾਰ ਇੱਕ ਸ਼ਬਦ ਦਾ ਜ਼ਿਕਰ ਜਿਹੜਾ ਰਾਜੇ ਨੇ ਕੀਤਾ ਹੈ, ਉਹ ਕੀ ਆ? ਕਹਿੰਦਾ ਪਵਿੱਤਰ ਦੇਵਤਿਆਂ ਦਾ ਆਤਮਾ ਹੈਗਾ ਇਹਦੇ ਵਿੱਚ।
ਇਸ ਲਈ ਕਹਿੰਦਾ, ਮੈਂ ਜਾਣਦਾ ਕਿ ਪਵਿੱਤਰ ਦੇਵਤਿਆਂ ਦਾ ਆਤਮਾ ਤੇਰੇ ਵਿੱਚ ਹੈ। ਸੋ ਕਹਿਣ ਦਾ ਭਾਵ ਕਿ ਇਹ ਜਿਹੜੀ ਗੱਲ ਵੇਖੋ ਕਿ ਦਾਨੀਅਲ ਜੋ ਆ, ਉਹ ਨਹੀਂ ਦੱਸ ਰਿਹਾ ਰਾਜੇ ਨੂੰ ਕਿ ਸਾਡੇ ਜੀਵਨ 'ਚ ਇੱਕ ਪਵਿੱਤਰ ਆਤਮਾ ਕੰਮ ਕਰਦਾ। ਇਹ ਗੱਲ ਦਾਨੀਅਲ ਨੇ ਨਹੀਂ ਦੱਸੀ ਰਾਜੇ ਨੂੰ, ਬਲਕਿ ਰਾਜਾ, ਉਹ ਬਾਦਸ਼ਾਹ ਜਿਹੜਾ ਨਬੂਕਦਨੱਜ਼ਰ, ਉਹ ਕੀ ਕਰ ਰਿਹਾ? ਉਹ ਇਸ ਗੱਲ ਦਾ ਅਨਾਉਂਸਮੈਂਟ ਕਰ ਰਿਹਾ, ਉਹ ਇਸ ਗੱਲ ਦੀ ਘੋਸ਼ਣਾ ਕਰ ਰਿਹਾ ਕਿ ਇੱਕ ਪਵਿੱਤਰ ਆਤਮਾ ਤੇਰੇ ਜੀਵਨ 'ਚ ਹੈ, ਤੇਰੇ ਵਿੱਚ ਵਾਸ ਕਰਦਾ ਹੈ, ਤੇਰੇ ਜੀਵਨ 'ਚ ਕੰਮ ਕਰਦਾ ਹੈ। ਕਿਉਂ? ਕਿਉਂਕਿ ਨਬੂਕਦਨੱਜ਼ਰ ਨੇ ਉਹਦੇ ਜੀਵਨ ਤੋਂ ਇੱਕ ਝਲਕ ਦੇਖੀ ਆ ਪਵਿੱਤਰ ਆਤਮਾ ਦੀ। ਸੋ ਉਹਨੂੰ ਸਮਝ ਲੱਗ ਗਈ ਕਿ ਇੱਕ ਸਧਾਰਨ ਬੁੱਧੀ, ਸਧਾਰਨ ਗਿਆਨ ਔਰ ਇੱਕ ਸਧਾਰਨ ਸਮਝ ਜਿਹੜੀ ਹੈ ਨਾ, ਉਹਦੇ ਅਨੁਸਾਰ ਇੱਕ ਵਿਅਕਤੀ ਕਦੀ ਵੀ ਇਸ ਪ੍ਰਕਾਰ ਦਾ ਜੀਵਨ ਜੀ ਨਹੀਂ ਸਕਦਾ, ਇਸ ਪ੍ਰਕਾਰ ਦਾ ਚਾਲ ਚਲਨ, ਇਸ ਪ੍ਰਕਾਰ ਦੀ ਵਫਾਦਾਰੀ, ਇਮਾਨਦਾਰੀ ਔਰ ਇਸ ਪ੍ਰਕਾਰ ਦਾ ਇੱਕ ਅਦਭੁਤ ਸਾਮਰਥ ਜਿਹੜੀ ਇਸ ਦੇ ਵਿੱਚੋਂ ਪ੍ਰਗਟ ਹੁੰਦੀ ਆ, ਇਹ ਤੋਂ ਕੋਈ ਪਰਮੇਸ਼ਵਰ ਦਾ ਆਤਮਾ ਹੀ ਆ ਜਿਹੜਾ ਇਹਦੇ 'ਚ ਵਾਸ ਕਰਦਾ ਯਾਰ, ਉਹ ਇਹਦੇ ਵਿੱਚੋਂ ਹੋ ਕੇ ਕੰਮ ਕਰਦਾ ਹੈ। ਸੋ ਅਗਰ ਦਾਨੀਅਲ, ਦੇਖੋ, ਅਗਰ ਦਾਨੀਅਲ ਨਬੀ ਜਿਹੜਾ ਕਿ ਅਜੇ ਪਵਿੱਤਰ ਆਤਮਾ ਦਾ ਮੰਦਰ ਬਣਿਆ ਵੀ ਨਹੀਂ ਆ, ਕਿਉਂਕਿ ਉਹਨਾਂ ਦੇ ਉੱਪਰ ਪਵਿੱਤਰ ਆਤਮਾ ਆਉਂਦਾ ਸੀ ਪੁਰਾਣੇ ਨਿਯਮ ਦੇ ਸੰਤਾਂ ਦੇ ਉੱਪਰ, ਔਰ ਜਦੋਂ ਉਸ ਕੰਮ ਨੂੰ ਪੂਰਾ ਕਰਕੇ ਫਿਰ ਪਵਿੱਤਰ ਆਤਮਾ ਵਾਪਸ ਚਲਾ ਜਾਂਦਾ ਸੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਮਸੂਨ ਦਾ ਉਦਾਹਰਣ, ਗਿਦਾਊਨ ਦਾ ਉਦਾਹਰਣ, ਹੋਰ ਵੀ ਕਈ ਉਦਾਹਰਣ ਸਾਨੂੰ ਮਿਲਦੇ, ਤੁਸੀਂ ਇਹਨਾਂ ਬਾਰੇ ਪੜ੍ਹ ਕੇ ਦੇਖ ਸਕਦੇ ਹੋ ਨਿਆਂਇਆਂ ਦੀ ਪੋਥੀ 'ਚ ਕਿ ਕਿਸ ਤਰ੍ਹਾਂ ਸਮੇਂ-ਸਮੇਂ 'ਤੇ ਪਵਿੱਤਰ ਆਤਮਾ ਉਤਰਦਾ ਸੀ ਔਰ ਉਸ ਤੋਂ ਬਾਅਦ ਪਵਿੱਤਰ ਆਤਮਾ ਵਾਪਸ ਚਲਾ ਜਾਂਦਾ ਸੀ। ਸੋ ਕਹਿਣ ਦਾ ਭਾਵ ਕਿ ਅਗਰ ਦਾਨੀਅਲ ਨੇ ਇਸ ਪ੍ਰਕਾਰ ਦਾ ਸਟੈਂਡਰਡ, ਇਸ ਪ੍ਰਕਾਰ ਦਾ ਰੈਪੂਟੇਸ਼ਨ ਆਪਣੇ ਜੀਵਨ ਤੋਂ ਪ੍ਰਗਟ ਕੀਤਾ ਕਿ ਬਾਦਸ਼ਾਹ ਇਸ ਗੱਲ ਨੂੰ ਬੋਲ ਰਿਹਾ ਹੈ ਕਿ ਇਸ ਵਿਅਕਤੀ ਦੇ ਅੰਦਰ ਪਰਮੇਸ਼ਰ ਦਾ ਆਤਮਾ, ਪਵਿੱਤਰ ਦੇਵਤਿਆਂ ਦਾ ਆਤਮਾ ਇਹਦੇ ਵਿੱਚ ਹੈਗਾ ਆ, ਤੋ ਅੱਜ ਜਦੋਂ ਕਿ ਇੱਕ ਵਿਸ਼ਵਾਸੀ ਪਵਿੱਤਰ ਆਤਮਾ ਦਾ ਮੰਦਰ ਹੋ ਕੇ ਖੜਾ ਆ, ਤੋ ਅੱਜ ਇੱਕ ਵਿਸ਼ਵਾਸੀ ਨੇ ਕਿਸ ਹੱਦ ਤੀਕ ਇਸ ਗੱਲ ਨੂੰ ਉਜਾਗਰ ਕਰਨਾ ਹੈ ਆਪਣੇ ਜੀਵਨ ਦੇ ਦੁਆਰਾ, ਆਪਣੇ ਚਾਲ ਚੱਲਣ ਦੇ ਦੁਆਰਾ, ਆਪਣਾ ਜੀਵਨ ਦੇ ਵਿੱਚੋਂ ਪ੍ਰਗਟ ਹੋਣ ਵਾਲੀ ਉਹ ਮਹਿਮਾ, ਉਹ ਬੁੱਧੀ, ਗਿਆਨ, ਸਮਝ ਨੂੰ ਕਿਸ ਪ੍ਰਕਾਰ ਨਾਲ ਉਹਨੇ ਪ੍ਰਗਟ ਕਰਨਾ, ਪੇਸ਼ ਕਰਨਾ ਹੈ। ਅੱਜ ਦੁਨੀਆ ਵੀ ਇਸੇ ਪ੍ਰਕਾਰ, ਜਿਸ ਤਰ੍ਹਾਂ ਨਬੂਕਦਨੱਜ਼ਰ ਨੇ ਇਸ ਗੱਲ ਨੂੰ ਮੰਨਿਆ, ਸਵੀਕਾਰਿਆ, ਇਸ ਤਰ੍ਹਾਂ ਸੰਸਾਰ ਨੇ ਇੱਕ ਵਿਸ਼ਵਾਸੀ ਨੂੰ ਦੇਖ ਕੇ ਇਸ ਗੱਲ ਨੂੰ ਮੰਨਣਾ ਔਰ ਸਵੀਕਾਰਨਾ ਹੈ ਕਿ ਸੱਚਮੁੱਚ ਇੱਕ ਸਰਵ ਸ਼ਕਤੀਮਾਨ, ਇੱਕ ਪਵਿੱਤਰ ਪਰਮੇਸ਼ਰ ਦਾ ਆਤਮਾ ਇਹਨਾਂ ਦੇ ਵਿੱਚ ਵਾਸ ਕਰਦਾ ਹੈ।
ਪਰ ਕਿਸ ਤਰ੍ਹਾਂ ਸੋਚੋ, ਅਗਰ ਦਾਨੀਏਲ ਉਸ ਜਗ੍ਹਾ ਦੇ ਉੱਤੇ ਅਗਰ ਪਾਪ ਦੇ ਵਿੱਚ ਇੱਕ ਜੀਵਨ ਬਤੀਤ ਕਰਦਾ, ਅਗਰ ਨਬੂਕਦਨੱਜ਼ਰ ਨੂੰ ਨਜ਼ਰ ਆਉਂਦਾ, ਅਗਰ ਰਾਜੇ ਨੂੰ ਨਜ਼ਰ ਆਉਂਦਾ ਕਿ ਇਹ ਤੋਂ ਮਹਿਲ ਦੀਆਂ ਜੋ ਸੇਵਾਦਾਰਨੀਆਂ, ਦਾਸੀਆਂ ਜਾਂ ਕੁਛ ਵੀ ਆ ਲੜਕੀਆਂ ਦੇ ਵਿੱਚ ਅਗਰ ਇਹ ਆਪਣਾ ਅਸ਼ਲੀਲਤਾ ਦੇ ਵਿੱਚ ਇਹ ਜੀਵਨ ਗੁਜ਼ਾਰਦਾ ਆ, ਤੋ ਸੋਚ ਕੇ ਦੇਖੋ ਕਿ ਕਦੀ ਰਾਜਾ ਇਸ ਪ੍ਰਕਾਰ ਦੀ ਸਟੇਟਮੈਂਟ ਜਾਰੀ ਕਰ ਪਾਉਂਦਾ? ਅਗਰ ਉਹਨੇ ਦਾਨੀਏਲ ਨੂੰ ਪਾਪ ਦੇ ਵਿੱਚ ਜੀਵਨ ਗੁਜ਼ਾਰਦਾ ਦੇਖਿਆ ਹੁੰਦਾ, ਅਗਰ ਬੇਈਮਾਨੀ, ਛਲ ਕਪਟ ਅਗਰ ਦਾਨੀਏਲ ਦੇ ਵਿੱਚ ਉਹ ਦੇਖਦਾ, ਤਾਂ ਕਦੀ ਇਹ ਗੱਲ ਨਾ ਬੋਲਦਾ। ਇਹ ਗੱਲ ਸਿਰਫ ਉਸ ਉਸਨੇ ਇਸ ਲਈ ਨਹੀਂ ਬੋਲੀ ਕਿ ਉਹਨੇ ਅਰਥ ਦੱਸਿਆ, ਬਲਕਿ ਉਹਨੇ ਕਿਹਾ ਪਵਿੱਤਰ ਦੇਵਤਿਆਂ ਦਾ ਆਤਮਾ, ਕਿਉਂਕਿ ਉਹਨੇ ਦਾਨੀਏਲ ਦੇ ਜੀਵਨ 'ਚ ਪਵਿੱਤਰਤਾਈ ਦਾ ਉਹ ਲੈਵਲ ਦੇਖਿਆ, ਪਵਿੱਤਰਤਾਈ ਦਾ ਉਹ ਰੈਪੂਟੇਸ਼ਨ, ਉਹ ਸਟੈਂਡਰਡ ਦੇਖਿਆ ਕਿ ਇਸ ਪ੍ਰਕਾਰ ਦੀ ਪਵਿੱਤਰਤਾਈ ਸਿਰਫ ਤਾਂ ਹੀ ਇੱਕ ਵਿਅਕਤੀ ਪ੍ਰਗਟ ਕਰ ਸਕਦਾ ਆ ਜੇ ਪਵਿੱਤਰ ਪਰਮੇਸ਼ਰ ਦਾ ਆਤਮਾ ਉਹਦੇ ਵਿੱਚ ਵਾਸ ਕਰੇਗਾ। ਤਾਂ ਸੋ ਅੱਜ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ ਕਿ ਪਵਿੱਤਰ ਆਤਮਾ ਸਾਨੂੰ ਮਿਲਿਆ ਆ, ਪਵਿੱਤਰ ਆਤਮਾ ਸਾਡੇ 'ਚ ਵਾਸ ਕਰਦਾ, ਪਵਿੱਤਰ ਆਤਮਾ ਦਾ ਅਸੀਂ ਮੰਦਰ ਆ। ਸਾਨੂੰ ਦੱਸਣ ਦੀ ਜ਼ਰੂਰਤ ਨਹੀਂ ਪੈਣੀ ਚਾਹੀਦੀ, ਬਲਕਿ ਸਾਡੇ ਜੀਵਨ, ਸਾਡੇ ਚਾਲ ਚਲਨ ਤੋਂ, ਸਾਡੇ ਬੋਲ ਚਾਲ ਤੋਂ, ਸਾਡੀ ਬੁੱਧੀ, ਗਿਆਨ, ਸਮਝ ਤੋਂ ਇਹ ਪ੍ਰਗਟ ਹੋਣਾ ਹੈ ਕਿ ਸੱਚਮੁੱਚ ਪਰਮੇਸ਼ਰ ਦਾ ਆਤਮਾ ਇਹਦੇ ਜੀਵਨ 'ਚ ਕੰਮ ਕਰਦਾ ਹੈ। ਬੁੱਧੀ, ਗਿਆਨ, ਸਮਝ, ਕਿਉਂਕਿ ਜਦੋਂ ਅਸੀਂ ਮੂਰਖਤਾਈ ਨੂੰ ਪੇਸ਼ ਕਰਦੇ ਹਾਂ ਆਪਣੇ ਆਪਣੀਆਂ ਗੱਲਾਂ ਬਾਤਾਂ ਦੇ ਦੁਆਰਾ, ਆਪਣੇ ਕੁਝ ਫੈਸਲਿਆਂ ਦੇ ਦੁਆਰਾ, ਆਪਣੇ ਇੱਕ ਹੋਸ਼ੇਪਨ ਦੇ ਦੁਆਰਾ, ਆਪਣੀ ਬੇਈਮਾਨੀ ਦੇ ਦੁਆਰਾ, ਆਪਣਾ ਇੱਕ ਕਈ ਪ੍ਰਕਾਰ ਦਾ ਇੱਕ ਮੂਰਖਤਾਈਆਂ ਨੂੰ ਅਸੀਂ ਉੱਚਾ ਕਰਦੇ ਹਾਂ ਜਦੋਂ ਆਪਣੇ ਜੀਵਨ ਦੇ ਵਿੱਚ, ਤੋ ਚਾਹੇ ਅਸੀਂ ਕਿੰਨਾ ਵੀ ਚਰਚ ਦੇ ਵਿੱਚ ਤਾੜੀਆਂ ਜ਼ੋਰ-ਜ਼ੋਰ ਦੀ ਮਾਰੀਏ, ਚਾਹੇ ਕਿੰਨਾ ਵੀ ਅਸੀਂ ਉਛਲੀਏ, ਚਾਹੇ ਕਿੰਨਾ ਵੀ ਅਸੀਂ ਉੱਚਾ ਇੱਕ ਸ਼ੋਰ ਸ਼ਰਾਬਾ ਕਰੀਏ ਆਰਾਧਨਾ ਦੇ ਵਿੱਚ, ਪਰ ਸਮਾਜ ਕਦੀ ਇਸ ਗੱਲ ਨੂੰ ਸਵੀਕਾਰ ਨਹੀਂ ਕਰੇਗਾ ਕਿ ਤੁਹਾਡੇ ਵਿੱਚ ਇੱਕ ਪਰਮੇਸ਼ਰ ਦਾ ਆਤਮਾ ਵਾਸ ਕਰਦਾ ਹੈ, ਤੁਹਾਡੇ ਵਿੱਚ ਬੁੱਧੀ ਦਾ ਆਤਮਾ, ਗਿਆਨ ਔਰ ਸਮਝ ਦਾ ਆਤਮਾ ਵਾਸ ਕਰਦਾ। ਇਸ ਗੱਲ ਨੂੰ ਕੌਣ ਸਵੀਕਾਰ ਕਰੇਗਾ? ਇਸ ਲਈ ਅਗਰ ਦੁਨੀਆ ਨੇ ਇਸ ਗੱਲ ਨੂੰ ਸਵੀਕਾਰ ਕਰਨਾ ਆ ਕਿ ਤੁਹਾਡੇ ਅੰਦਰ ਪਰਮੇਸ਼ਰ ਦਾ ਆਤਮਾ ਵਾਸ ਕਰਦਾ ਹੈ, ਤਾਂ ਕਿਸ ਲੈਵਲ ਦੀ ਬੁੱਧੀ, ਕਿਸ ਲੈਵਲ ਦਾ ਉਹ ਗਿਆਨ ਔਰ ਕਿਸ ਲੈਵਲ ਦੀ ਸਮਝ ਸਾਡੇ ਅੰਦਰੋਂ ਪ੍ਰਗਟ ਹੋਣੀ ਹੈ। ਕਿਉਂਕਿ ਪਰਮੇਸ਼ਰ ਦਾ ਆਤਮਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਉਹਨੂੰ ਬਾਈਬਲ ਦੇ ਵਿੱਚ ਕੋਈ ਸ਼ੋਰ ਸ਼ਰਾਬੇ ਵਾਲਾ ਆਤਮਾ ਨਹੀਂ ਲਿਖਿਆ ਗਿਆ, ਉਸ ਨੂੰ ਸਿਰਫ ਤਾੜੀਆਂ ਮਾਰਨ ਵਾਲਾ ਆਤਮਾ ਕਰਕੇ ਨਹੀਂ ਲਿਖਿਆ ਗਿਆ, ਉਸ ਨੂੰ ਸਿਰਫ ਇੱਕ ਧੂਮ ਧੜੱਕੇ ਵਾਲੇ ਇੱਕ ਗੀਤ ਗਾਉਣ ਵਾਲਾ ਆਤਮਾ ਨਹੀਂ ਲਿਖਿਆ ਗਿਆ, ਬਲਕਿ ਯਸ਼ਾਇਆ ਨਬੀ ਗਿਆਰਾਂ ਅਧਿਆਏ ਉਸ ਦਾ ਦੋ ਵਚਨ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਸੋ ਉਸ ਜਗ੍ਹਾ ਤੇ ਸੱਤ ਖੂਬੀਆਂ ਪਵਿੱਤਰ ਆਤਮਾ ਦੀਆਂ ਜਦੋਂ ਲਿਖੀਆਂ ਗਈਆਂ, ਉਸ ਦੇ ਵਿੱਚ ਸਭ ਤੋਂ ਨੰਬਰ ਇੱਕ ਯਹੋਵਾ ਦਾ ਆਤਮਾ, ਬੁੱਧ ਔਰ ਗਿਆਨ ਔਰ ਸਮਝ ਦਾ ਆਤਮਾ, ਸਲਾਹ ਦਾ ਆਤਮਾ, ਸਮਰੱਥਾ ਦਾ ਆਤਮਾ, ਯਹੋਵਾ ਦੇ ਭੈ ਦਾ ਆਤਮਾ। ਸੋ ਇਹ ਸਾਰੀ ਕੁਆਲਿਟੀਜ਼ ਇੱਕ ਵਿਸ਼ਵਾਸੀ ਨੇ ਆਪਣੇ ਜੀਵਨ ਦੇ ਵਿੱਚ ਜੋ ਆ ਪੇਸ਼ ਕਰਨੀ ਹੈ। ਫਿਰ ਹੀ ਜੋ ਆ ਦੁਨੀਆ ਇਸ ਗੱਲ ਨੂੰ ਸਵੀਕਾਰ ਕਰੂਗੀ ਕਿ ਹਾਂ, ਸਾਡੇ ਅੰਦਰ ਇੱਕ ਪਵਿੱਤਰ ਆਤਮਾ ਜੋ ਆ ਵਾਸ ਕਰਦਾ ਹੈ। ਕਿਉਂਕਿ ਅੱਜ ਜਿਸ ਸਮੇਂ ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਕਿ ਅਸੀਂ ਪਰਮੇਸ਼ਰ ਦੇ ਮੰਦਰ ਹਾਂ, ਪਵਿੱਤਰ ਆਤਮਾ ਸਾਡੇ 'ਚ ਵਾਸ ਕਰਦਾ ਹੈ, ਪਰਮੇਸ਼ਰ ਸਾਡੇ ਅੰਦਰ ਵਾਸ ਕਰਦਾ ਹੈ, ਤੋ ਉਸ ਤੋਂ ਬਾਅਦ ਸਾਡੀ ਇਸ ਜਿਹੜੀ ਸਟੇਟਮੈਂਟ ਹੈ ਸੰਸਾਰ ਦੇ ਵਿੱਚ ਇੱਕ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਦੇ ਹੇਠ ਸਾਨੂੰ ਲੈ ਆਉਂਦੀ ਹੈ। ਸਾਡੇ ਕੰਧੇ ਦੇ ਉੱਪਰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ ਜਾਂਦੀ ਹੈ। ਉਹ ਜ਼ਿੰਮੇਵਾਰੀ ਕੀ ਆ? ਕਿ ਜਦੋਂ ਇੱਕ ਸਰਵ ਸ਼ਕਤੀਮਾਨ ਪਰਮੇਸ਼ਰ ਤੁਹਾਡੇ ਅੰਦਰ ਵਾਸ ਕਰ ਰਿਹਾ ਹੈ, ਪਵਿੱਤਰ ਆਤਮਾ ਤੁਹਾਡੇ ਅੰਦਰ ਵਾਸ ਕਰ ਰਿਹਾ ਹੈ, ਉਹਦੇ ਅੰਦਰ ਜੋ ਕੁਆਲਿਟੀਸ ਆ, ਬੁੱਧੀ ਆ, ਗਿਆਨ ਆ, ਸਮਝ ਆ, ਤਾਂ ਉਸ ਤੋਂ ਬਾਅਦ ਫਿਰ ਸਾਡਾ ਇੱਕ ਫਰਜ਼ ਬਣਦਾ ਹੈ, ਸਾਡੀ ਇੱਕ ਜ਼ਿੰਮੇਵਾਰੀ ਹੋ ਜਾਂਦੀ ਆ ਕਿ ਅਸੀਂ ਹੁਣ ਉਸ ਸਟੇਟਸ 'ਤੇ ਆਪਣਾ ਜੀਵਨ ਨੂੰ ਸੈੱਟ ਕਰਕੇ ਦਿਖਾਉਣਾ ਹੈ, ਉਸ ਰੈਪੂਟੇਸ਼ਨ ਦਾ ਜੀਵਨ ਅਸੀਂ ਜੀ ਕੇ ਦਿਖਾਉਣਾ ਹੈ। ਕਿਉਂਕਿ ਸਿਰਫ ਕਹਿਣਾ ਕਾਫੀ ਨਹੀਂ ਹੈ। ਕਿਉਂਕਿ ਅੱਜ ਮਸੀਹੀ ਲੋਕ ਜੋ ਆ ਜ਼ਿਆਦਾ ਟਾਰਗੇਟ ਕਿਉਂ ਕੀਤੇ ਜਾਂਦੇ ਆ? ਅਸੀਂ ਕਹਿੰਦੇ ਹਾਂ ਕਿ ਦੂਸਰੇ ਲੋਕ ਵੀ ਮੂਰਤੀ ਪੂਜਕ ਜਾਂ ਕੋਈ ਕਬਰਾਂ ਨੂੰ ਘੁੱਟਣ ਵਾਲਾ ਜਾਂ ਕੋਈ ਚਿਰਾਗ ਜਗਾਉਣ ਵਾਲਾ ਜਾਂ ਉਹ ਵੀ ਤੋਂ ਇੰਨਾ ਕੁਛ ਕਰਦੇ ਆ, ਪਰ ਲੋਕ ਉਹਨਾਂ ਨੂੰ ਨਹੀਂ ਟਾਰਗੇਟ ਕਰਦੇ, ਉਹਨਾਂ ਦੀ ਨਿੱਕੀ ਨਿੱਕੀ ਗੱਲ ਨੂੰ ਹਾਈਲਾਈਟ ਨਹੀਂ ਕਰਦੇ। ਪਰ ਇੱਕ ਮਸੀਹੀ ਬੰਦਾ ਜਿਹੜਾ ਆ ਉਹ ਥੋੜ੍ਹਾ ਜਿਹਾ ਝੂਠ ਬੋਲਦਾ ਆ, ਉਹ ਥੋੜ੍ਹਾ ਜਿਹਾ ਇਹ ਕਰਦਾ ਤਾਂ ਲੋਕ ਕਿੰਨੀ ਜਲਦੀ ਟਾਰਗੇਟ ਕਰਦੇ ਆ। ਤਾਂ ਲੋਕਾਂ ਨੇ ਤਾਂ ਟਾਰਗੇਟ ਕਰਨਾ ਹੀ ਆ। ਉਹਦੀ ਵਜ੍ਹਾ ਕੀ ਆ? ਕਿਉਂਕਿ ਕਬਰਾਂ ਨੂੰ ਘੁੱਟਣ ਵਾਲਾ ਤਾਂ ਕੋਈ ਦਾਅਵਾ ਨਹੀਂ ਕਰਦਾ ਕਿ ਮੈਂ ਇੱਕ ਪਰਮੇਸ਼ਰ ਦਾ ਮੰਦਰ ਹਾਂ। ਉਹ ਤਾਂ ਕੋਈ ਦਾਅਵਾ ਨਹੀਂ ਕਰਦਾ ਕਿ ਮੇਰੇ ਕੋਲ ਹੀ ਇੱਕ ਸੱਚਾ ਵਚਨ ਹੈ। ਉਹ ਤਾਂ ਇਸ ਗੱਲ ਦਾ ਕੋਈ ਦਾਅਵਾ ਨਹੀਂ ਕਰਦਾ ਕਿ ਇੱਕ ਸ੍ਰਿਸ਼ਟੀਕਰਤਾ, ਇੱਕ ਪਰਮੇਸ਼ਰ ਮੇਰੇ ਅੰਦਰ ਵਾਸ ਕਰਦਾ ਹੈ, ਬੁੱਧੀ, ਗਿਆਨ, ਸਮਝ ਦਾ ਆਤਮਾ ਮੇਰੇ ਅੰਦਰ ਵਾਸ ਕਰਦਾ। ਉਹ ਤਾਂ ਕੋਈ ਐਸਾ ਦਾਅਵਾ ਨਹੀਂ ਕਰਦਾ। ਇੱਕ ਪੱਥਰ ਦੀ ਮੂਰਤੀ ਨੂੰ ਮੱਥਾ ਰਗੜਨ ਵਾਲਾ ਕੋਈ ਐਸਾ ਦਾਅਵਾ ਨਹੀਂ ਕਰਦਾ। ਦਾਅਵਾ ਕੌਣ ਕਰਦਾ ਆ? ਮਸੀਹੀ ਲੋਕ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਜੋ ਖੁਦਾ ਦਾ ਵਚਨ ਅਸੀਂ ਲੈ ਕੇ ਖੜ੍ਹੇ ਹਾਂ, ਇਹ ਵਚਨ ਦੁਨੀਆ ਦਾ ਕਿਸੇ ਵਿਅਕਤੀ ਦੇ ਕੋਲ ਨਹੀਂ ਆ। ਇੱਕ ਜਿਉਂਦਾ ਵਚਨ, ਇੱਕ ਦੋ ਧਾਰੀ ਤਲਵਾਰ, ਇੱਕ ਜਿਉਂਦਾ ਪਰਮੇਸ਼ਰ ਦਾ ਜਿਉਂਦਾ ਵਚਨ, ਇੱਕ ਪਰਮੇਸ਼ਰ ਦਾ ਆਤਮਾ ਸਾਡੇ 'ਚ ਵਾਸ ਕਰਦਾ ਹੈ। ਇਹ ਦਾਅਵਾ ਕਰਦਾ ਕੌਣ ਆ? ਮਸੀਹੀ ਲੋਕ ਇਸ ਗੱਲ ਦਾ ਦਾਅਵਾ ਕਰਦੇ ਆ, ਅਸੀਂ ਸਵਰਗ ਦੀ ਪਰਜਾ ਆ। ਉਹ ਪਰਮੇਸ਼ਰ ਉਹ ਸਾਨੂੰ ਜੋ ਆ ਆਪਣੀ ਪਰਜਾ ਬੋਲਦਾ, ਅਸੀਂ ਉਹਦੇ ਘਰਾਣੇ ਦੇ ਹਾਂ। ਪ੍ਰਭੂ ਯੀਸ਼ੂ ਬੱਦਲਾਂ 'ਤੇ ਸਾਨੂੰ ਲੈਣ ਵਾਸਤੇ ਆ ਰਿਹਾ ਹੈ। ਉਹਨੇ ਸਾਨੂੰ ਆਪਣੇ ਲਹੂ ਨਾਲ ਸ਼ੁੱਧ ਕਰ ਦਿੱਤਾ ਹੈ। ਉਸਨੇ ਸਾਨੂੰ ਆਪਣੇ ਦੇਹੀ ਦਾ ਇੱਕ ਅੰਗ ਬਣਾ ਲਿਆ ਹੈ। ਕਿੰਨੇ ਦਾਅਵੇ ਅਸੀਂ ਕਰਦੇ ਹਾਂ, ਔਰ ਇਹਨਾਂ ਦਾਅਵਿਆਂ ਤੋਂ ਬਾਅਦ ਜਦੋਂ ਅਸੀਂ ਇਹਨਾਂ ਥਰਡ ਕਲਾਸ ਇੱਕ ਜੀਵਨ ਨੂੰ ਪੇਸ਼ ਕਰਦੇ ਹਾਂ, ਇਹਨਾਂ ਦਾਅਵਿਆਂ ਤੋਂ ਬਾਅਦ ਅਸੀਂ ਵੀ ਸੰਸਾਰ ਦੀ ਤਰ੍ਹਾਂ ਹੀ ਅਸੀਂ ਉਹ ਮੂਰਖਤਾਈਆਂ ਨੂੰ ਪੇਸ਼ ਕਰਦੇ ਹਾਂ, ਉਸ ਸਮੇਂ ਫਿਰ ਅਸੀਂ ਟਾਰਗੇਟ ਤੋਂ ਜ਼ਰੂਰ ਕੀਤੇ ਜਾਵਾਂਗੇ। ਕਿਉਂ? ਕਿਉਂਕਿ ਤੂੰ ਦਾਅਵਾ ਤਾਂ ਬਹੁਤ ਕਰਦਾ ਆ। ਅਗਰ ਤੂੰ ਸਾਡੇ ਵਾਂਗੂ ਹੀ ਚੱਲ, ਸਾਡੇ ਵਰਗਾ ਹੀ ਜੀਵਨ ਇੱਕ ਜੀਣਾ ਆ, ਅਗਰ ਸਾਡੇ ਵਰਗੀਆਂ ਬੇਈਮਾਨੀਆਂ, ਸਾਡੇ ਵਰਗੇ ਝੂਠ, ਸਾਡੇ ਵਰਗਾ ਹੀ ਇੱਕ ਛਲ ਕਪਟ, ਸਾਡੇ ਵਰਗਾ ਸਮਝੌਤਿਆਂ ਵਾਲਾ ਜੀਵਨ ਹੀ ਅਗਰ ਤੂੰ ਜੀਣਾ ਆ, ਤਾਂ ਫਿਰ ਤੂੰ ਸਾਡੇ ਤੋਂ ਵੱਖਰਾ ਹੋਣ ਦਾ ਕਿਉਂ ਦਾਅਵਾ ਕਰਦਾ ਆ? ਤੂੰ ਇਹ ਕੀ ਦਾਅਵਾ ਕਰਦਾ ਆ ਕਿ ਮੈਨੂੰ ਜਗਤ ਵਿੱਚੋਂ ਚੁਣ ਲਿਆ ਗਿਆ ਆ? ਅਸੀਂ ਜਗਤ ਵਿੱਚੋਂ ਚੁਣੇ ਗਏ ਹਾਂ, ਅਸੀਂ ਚੁਣੇ ਹੋਏ ਲੋਕ ਆ। ਅਸੀਂ ਇਸ ਗੱਲ ਦਾ ਦਾਅਵਾ ਕਰਦੇ ਹਾਂ ਔਰ ਉਸ ਤੋਂ ਬਾਅਦ ਸਾਡੇ ਦਾਅਵੇ ਜਦੋਂ ਝੂਠੇ ਸਾਬਤ ਹੋ ਜਾਂਦੇ ਆ, ਉਸ ਸਮੇਂ ਦੁਨੀਆ ਸਾਨੂੰ ਟਾਰਗੇਟ ਕਰਦੀ ਆ। ਕਿਉਂਕਿ ਜਦੋਂ ਤੁਸੀਂ ਪੁਰਾਣਾ ਨਿਯਮ ਨੂੰ ਦੇਖੋਗੇ ਤਾਂ ਜਿਸ ਸਮੇਂ ਇੱਕ ਇਮਾਰਤ ਨੂੰ ਬੋਲਿਆ ਜਾਂਦਾ ਸੀ, ਇਹ ਪਰਮੇਸ਼ਰ ਦੀ ਹੈਕਲ ਆ, ਇੱਕ ਸੁਲੇਮਾਨ ਦੇ ਦੁਆਰਾ ਬਣਾਇਆ ਗਿਆ ਇਹ ਪਰਮੇਸ਼ਰ ਦਾ ਮੰਦਰ ਆ, ਤਾਂ ਉਸ ਮੰਦਰ ਦੇ ਅੰਦਰ, ਉਸ ਮੰਦਰ ਦੇ ਬਾਹਰ ਪੂਰੀ ਤਰ੍ਹਾਂ ਸੋਨਾ ਮੜਿਆ ਗਿਆ ਸੀਗਾ। ਉਸ ਮੰਦਰ ਦਾ ਜੋ ਅਨੁਸ਼ਾਸਨ ਸੀਗਾ, ਉਸ ਮੰਦਰ ਦੇ ਅੰਦਰ ਦਾ ਮਾਹੌਲ ਜਿਹੜਾ ਸੀਗਾ, ਉਹ ਦੱਸਦਾ ਦੱਸਦਾ ਸੀਗਾ ਕਿ ਸੱਚਮੁੱਚ ਇਹ ਇੱਕ ਜਿਉਂਦੇ ਪਰਮੇਸ਼ਰ ਦਾ ਮੰਦਰ ਆ। ਕੋਈ ਵੀ ਵਿਅਕਤੀ ਅਗਰ ਕਹੇਗਾ ਕਿ ਜਿਸ ਤਰ੍ਹਾਂ ਉਹ ਕਿਸੇ ਦੇ ਘਰ ਵਿੱਚ ਜਿਸ ਤਰ੍ਹਾਂ ਚਾਹੇ ਉਹ ਅੰਦਰ ਗਿਆ, ਉਹਦੇ ਬੈੱਡਰੂਮ 'ਚ ਗਿਆ, ਬਾਹਰ ਆਇਆ, ਕਿਸੇ ਵੀ ਸਧਾਰਨ ਬਿਲਡਿੰਗ ਦੇ ਵਿੱਚ ਉਹ ਗਿਆ, ਅੰਦਰੋਂ ਫਿਰ ਕੇ ਬਾਹਰ ਆਇਆ, ਅਗਰ ਉਹ ਕਹੇਗਾ ਕਿ ਹਾਂ ਜੀ, ਮੈਂ ਹੁਣ ਇਸ ਤਰ੍ਹਾਂ ਹੀ ਹੈਕਲ ਦੇ ਵਿੱਚ ਜਾਣਾ, ਤਾਂ ਉੱਥੇ ਉਹਨੂੰ ਸਮਝ ਆ ਜਾਣੀ ਕਿ ਇਹ ਹੈਕਲ ਕਿਸੇ ਦਾ ਸਧਾਰਨ ਘਰ ਨਹੀਂ ਆ, ਇਹ ਕਿਸੇ ਦੀ ਸਧਾਰਨ ਬਿਲਡਿੰਗ ਨਹੀਂ ਆ, ਕੋਈ ਸਰਕਾਰੀ ਇਮਾਰਤ ਨਹੀਂ ਹੈ, ਕੋਈ ਡਾਕਖਾਨਾ, ਬੈਂਕ ਨਹੀਂ ਹੈ, ਇਹ ਤਾਂ ਯਹੋਵਾ ਪਰਮੇਸ਼ਰ ਦਾ ਮੰਦਰ ਆ। ਇਸ ਦੇ ਅੰਦਰ ਜਾਣ ਲਈ ਕੁਛ ਕਾਇਦੇ ਆ, ਕੁਛ ਨਿਯਮ ਆ, ਕੁਝ ਅਸੂਲ ਆ ਇਹਦੇ, ਔਰ ਉਸ ਅਸੂਲ ਨੂੰ, ਉਸ ਨਿਯਮ ਨੂੰ ਕਿਸੇ ਵੀ ਕੀਮਤ ਦੇ ਉੱਤੇ ਤੋੜਿਆ ਨਹੀਂ ਜਾ ਸਕਦਾ। ਅਗਰ ਤੂੰ ਪੈਸੇ ਵੀ ਦੇਂਗਾ, ਦਸ ਹਜ਼ਾਰ, ਵੀਹ ਹਜ਼ਾਰ, ਤੂੰ ਲੱਖ, ਕਿੰਨਾ ਵੀ ਦੇਂਗਾ ਮਹਾਯਾਜਕ ਨੂੰ, ਉਹ ਤੇਰੇ ਪੈਸੇ ਨੂੰ ਦੇਖ ਕੇ ਇਸ ਬਿਲਡਿੰਗ ਦਾ, ਇਸ ਪਰਮੇਸ਼ਰ ਦੀ ਹੈਕਲ ਦਾ ਇੱਕ ਨਿਯਮ ਦੇ ਨਾਲ ਵੀ ਸਮਝੌਤਾ ਉਹ ਨਹੀਂ ਕਰੇਗਾ। ਸੋ ਉਸ ਸਮੇਂ ਇੱਕ ਵਿਅਕਤੀ ਨੂੰ ਸਮਝ ਆਏਗੀ ਕਿ ਠੀਕ ਆ, ਪਤਾ ਚੱਲਦਾ ਹੈ ਇਸ ਹੈਕਲ ਦਾ ਅਨੁਸ਼ਾਸਨ ਦੇਖ ਕੇ, ਇਸ ਦੀ ਇੱਕ ਪਰਿਪੱਕਤਾ ਦੇਖ ਕੇ, ਇਸ ਦੇ ਅੰਦਰ ਦਾ ਮਾਹੌਲ ਨੂੰ ਦੇਖ ਕੇ ਪਤਾ ਚੱਲਦਾ ਹੈ ਇਹ ਪਰਮੇਸ਼ਰ ਦਾ ਮੰਦਰ ਹੈ। ਅਗਰ ਇੱਕ ਵਿਅਕਤੀ ਜਿਸ ਤਰ੍ਹਾਂ ਕਿਸੇ ਦੇ ਘਰ ਵਿੱਚ ਗਿਆ, ਤੁਰ ਫਿਰ ਕੇ ਆ ਗਿਆ, ਕੋਈ ਰੋਕ ਕੋਈ ਟੋਕ ਨਹੀਂ, ਕੋਈ ਕਾਇਦਾ ਨਹੀਂ, ਕੋਈ ਕਾਨੂੰਨ ਨਹੀਂ। ਅਗਰ ਉਸੇ ਪ੍ਰਕਾਰ ਹੀ ਸੋਚੋ, ਅਗਰ ਕੋਈ ਹੈਕਲ ਦੇ ਅੰਦਰ ਗਿਆ, ਕਿਸੇ ਨੇ ਰੋਕਿਆ ਨਹੀਂ, ਟੋਕਿਆ ਨਹੀਂ, ਉਹ ਜੁੱਤੀ ਲੈ ਕੇ ਅੰਦਰ ਗਿਆ ਔਰ ਕਿੱਥੋਂ ਅੱਤ ਪਵਿੱਤਰ ਸਥਾਨ ਚੋਂ ਫਿਰ ਕੇ ਉਹ ਬਾਹਰ ਆ ਗਿਆ, ਤਾਂ ਉਹਨੂੰ ਅਗਰ ਬੋਲਿਆ ਜਾਏਗਾ ਕਿ ਇਹ ਪਰਮੇਸ਼ਰ ਦੀ ਹੈਕਲ ਆ, ਤਾਂ ਉਹ ਕੀ ਸੋਚੇਗਾ ਕਿ ਇਸ ਹੈਕਲ 'ਚ ਔਰ ਉਸ ਸਧਾਰਨ ਜਿਹੇ ਘਰ ਵਿੱਚ ਕੀ ਫਰਕ ਆ? ਕੋਈ ਫਰਕ ਨਜ਼ਰ ਨਹੀਂ ਆ ਰਿਹਾ। ਜਿਸ ਤਰ੍ਹਾਂ ਦਾ ਮਾਹੌਲ ਉਸ ਘਰ ਵਿੱਚ ਸੀਗਾ, ਜਿਸ ਤਰ੍ਹਾਂ ਉੱਥੇ ਕੋਈ ਕਾਇਦਾ ਕਾਨੂੰਨ ਨਹੀਂ ਆ, ਉਸ ਤਰ੍ਹਾਂ ਹੀ ਇਸ ਹੈਕਲ 'ਚ ਵੀ ਮੈਂ ਤੁਰ ਫਿਰ ਰਿਹਾ, ਕੋਈ ਕਾਇਦਾ ਕਾਨੂੰਨ ਨਹੀਂ ਆ, ਜਿਹੜਾ ਮਰਜ਼ੀ ਆ ਰਿਹਾ, ਜਿਹੜਾ ਮਰਜ਼ੀ ਜਾ ਰਿਹਾ। ਤਾਂ ਕਿਸ ਤਰ੍ਹਾਂ ਪਤਾ ਚੱਲੇਗਾ? ਪਰ ਜਦੋਂ ਅੰਦਰ ਦਾ ਸਾਰਾ ਇੱਕ ਛੋਟੀ ਜਿਹੀ ਚੀਜ਼ ਤੋਂ ਲੈ ਕੇ ਇੱਕ ਵੱਡੀ ਹਰ ਗੱਲ ਤੱਕ ਜਦੋਂ ਪਤਾ ਚੱਲੇਗਾ, ਇੱਕ ਕਾਇਦੇ ਕਾਨੂੰਨ ਤੋਂ ਬਿਨਾਂ ਕੁਛ ਵੀ ਨਹੀਂ ਹੁੰਦਾ। ਕੋਈ ਵੀ ਚੀਜ਼ ਇਸ ਜਗ੍ਹਾ 'ਤੇ ਕਾਇਦੇ ਕਾਨੂੰਨ ਤੋਂ ਬਿਨਾਂ ਨਹੀਂ ਆ। ਇਹ ਪਰਮੇਸ਼ਰ ਦੀ ਪਵਿੱਤਰ ਮੇਜ਼ ਆ, ਇਸ ਨੂੰ ਕੋਈ ਛੂਹ ਨਹੀਂ ਸਕਦਾ। ਇਸ ਨੂੰ ਛੂਏਗਾ ਤਾਂ ਸਿਰਫ ਜਾਜਕ। ਇਹ ਪਰਮੇਸ਼ਰ ਦੀ ਜਗਵੇਦੀ ਆ, ਇਸ ਦੇ ਉੱਪਰ ਉਹੀ ਭੇਟ ਚੜ੍ਹੇਗੀ ਜਿਹੜੀ ਲਿਖਤ ਵਚਨ ਦੇ ਅਨੁਸਾਰ। ਕੋਈ ਆਲਤੂ ਫਾਲਤੂ ਕੁਛ ਨਹੀਂ ਇਹਦੇ ਉੱਤੇ ਜਲੇਗਾ। ਸੋ ਹਰ ਚੀਜ਼ ਦਾ ਰੈਪੂਟੇਸ਼ਨ, ਹਰ ਚੀਜ਼ ਦਾ ਸਟੈਂਡਰਡ, ਹਰ ਚੀਜ਼ ਦਾ ਉਹ ਸਟੇਟਸ ਉਹ ਪ੍ਰਗਟ ਕਰੇਗਾ ਕਿ ਸੱਚਮੁੱਚ ਇਹ ਪਰਮੇਸ਼ਰ ਦੀ ਹੈਕਲ ਆ, ਇਹ ਪਰਮੇਸ਼ਰ ਦਾ ਮੰਦਿਰ ਆ। ਔਰ ਜਿਸ ਪਰਮੇਸ਼ਰ ਦਾ ਉਹ ਮੰਦਿਰ ਹੈ, ਉਹ ਪਰਮੇਸ਼ਰ ਕਿੰਨਾ ਪ੍ਰਤਾਪਵਾਨ ਆ, ਕਿੰਨਾ ਤੇਜਵਾਨ ਆ, ਉਹ ਪਰਮੇਸ਼ਰ ਕਿੰਨਾ ਅਨੁਸ਼ਾਸਨ ਦਾ ਪਰਮੇਸ਼ਰ ਹੈ। ਔਰ ਧੰਨ ਹੈ ਪਰਮੇਸ਼ਰ ਦੇ ਲੋਕ, ਇਹ ਪਰਮੇਸ਼ਰ ਦੇ ਸੇਵਾਦਾਰ, ਇਹ ਜਾਜਕ, ਇਹ ਮਹਾਯਾਜਕ ਜਿਹੜੇ ਉਸ ਪਰਮੇਸ਼ਰ ਦੀ ਸੇਵਾ ਕਰ ਰਹੇ ਆ। ਇਸੇ ਪ੍ਰਕਾਰ ਜੋ ਅੰਤਰ, ਜੋ ਫਰਕ ਪੁਰਾਣਾ ਨਿਯਮ 'ਚ ਪਰਮੇਸ਼ਰ ਦੀ ਹੈਕਲ ਔਰ ਇੱਕ ਸਧਾਰਨ ਇੱਕ ਰਾਜੇ ਦਾ ਮਹਿਲ ਜਾਂ ਇੱਕ ਸਧਾਰਨ ਘਰ ਜਾਂ ਕੋਈ ਸਧਾਰਨ ਇਮਾਰਤ ਦੇ ਵਿੱਚ ਜੋ ਫਰਕ ਨਜ਼ਰ ਆਉਂਦਾ ਸੀ, ਜੋ ਅੰਤਰ ਨਜ਼ਰ ਆਉਂਦਾ ਸੀ, ਉੱਥੋਂ ਦੇ ਨਿਯਮ, ਕਾਇਦੇ, ਕਾਨੂੰਨ, ਉੱਥੋਂ ਦਾ ਅਨੁਸ਼ਾਸਨ, ਉੱਥੋਂ ਦਾ ਹਰ ਇੱਕ ਚੀਜ਼ ਦਾ ਉਹ ਰੈਪੂਟੇਸ਼ਨ, ਹਰ ਇੱਕ ਚੀਜ਼ ਜਦੋਂ ਕਿ ਲਿਖਤ ਵਚਨ ਦੇ ਅਨੁਸਾਰ ਹੀ ਹੋ ਸਕਦੀ ਆ, ਉਹ ਰੈਪੂਟੇਸ਼ਨ, ਉਹ ਫਰਕ ਸਮਝ ਆਉਂਦਾ ਸੀਗਾ। ਇਸੇ ਪ੍ਰਕਾਰ ਅੱਜ ਇੱਕ ਪਵਿੱਤਰ ਆਤਮਾ ਦਾ ਮੰਦਰ ਬਣ ਕੇ ਖੜਾ ਇੱਕ ਵਿਸ਼ਵਾਸੀ, ਇੱਕ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਪਵਿੱਤਰ ਜਨ ਜਿਹੜਾ ਪਰਮੇਸ਼ਰ ਦੀ ਹੈਕਲ ਬਣ ਕੇ ਖੜਾ ਆ, ਉਸ ਵਿਅਕਤੀ ਦੇ ਜੀਵਨ ਦੇ ਵਿੱਚ ਔਰ ਸੰਸਾਰ ਦਾ ਇੱਕ ਵਿਅਕਤੀ ਦੇ ਜੀਵਨ ਦੇ ਵਿੱਚ ਉਹ ਅੰਤਰ ਨਜ਼ਰ ਆਉਣਾ ਆ ਦੁਨੀਆ ਨੂੰ। ਉਸ ਰੈਪੂਟੇਸ਼ਨ ਦਾ ਜੀਵਨ, ਉਸ ਸਟੈਂਡਰਡ ਦਾ ਜੀਵਨ, ਉਸ ਸਟੇਟਸ ਦਾ ਜੀਵਨ, ਉਸ ਕਾਇਦੇ ਕਾਨੂੰਨ ਦਾ ਜੀਵਨ, ਉਹ ਅਨੁਸ਼ਾਸਨ ਵਾਲਾ ਜੀਵਨ, ਪਵਿੱਤਰ ਬਾਈਬਲ ਜੋ ਲਿਖਤ ਦੇ ਰਹੀ ਆ ਉਸ ਲਿਖਤ ਦੇ ਅਨੁਸਾਰ ਦਾ ਇੱਕ ਜੀਵਨ, ਜਿਸ ਦੇ ਵਿੱਚ ਕਿਸੇ ਵੀ ਕੀਮਤ ਤੇ ਕਿਸੇ ਵੀ ਰੂਪ ਵਿੱਚ ਸਮਝੌਤਾ ਨਹੀਂ ਹੋ ਸਕਦਾ। ਜਿਸ ਪ੍ਰਕਾਰ ਪਰਮੇਸ਼ਰ ਦੀ ਹੈਕਲ 'ਚ ਕੋਈ ਸਮਝੌਤੇ ਦੀ ਸੰਭਾਵਨਾ ਨਹੀਂ ਸੀ, ਇਸੇ ਪ੍ਰਕਾਰ ਇੱਕ ਵਿਸ਼ਵਾਸੀ ਅੱਜ ਆਪਣੇ ਜੀਵਨ ਦੇ ਦੁਆਰਾ ਇਸ ਦੁਨੀਆ ਨੂੰ ਦੱਸਦਾ ਆ ਕਿ ਮੈਂ ਪਰਮੇਸ਼ਰ ਦੀ ਹੈਕਲ ਆ ਔਰ ਮੇਰੇ ਜੀਵਨ 'ਚ ਇਸ ਲਿਖਤ ਵਚਨ ਨਾਲ ਸਮਝੌਤਾ ਕਰਨ ਦਾ ਕੋਈ ਪੋਸੀਬਿਲਿਟੀ ਨਹੀਂ ਆ, ਕੋਈ ਸੰਭਾਵਨਾ ਨਹੀਂ ਆ। ਚਾਹੇ ਤੂੰ ਦੁਨੀਆ ਦੀ ਕੋਈ ਸ਼ੋਹਰਤ, ਕੋਈ ਦੌਲਤ, ਚਾਹੇ ਤੂੰ ਕੁਛ ਵੀ ਲਿਆਏਗਾ, ਤਾਂ ਵੀ ਸਮਝੌਤਾ ਨਹੀਂ ਹੋ ਸਕਦਾ। ਜਿਸ ਪ੍ਰਕਾਰ ਪ੍ਰਭੂ ਯੀਸ਼ੂ ਮਸੀਹ ਸਧਾਰਨ ਜਿਹਾ ਇੱਕ ਮਨੁੱਖ ਨਜ਼ਰ ਆ ਰਿਹਾ ਸੀ, ਇੱਕ ਸਧਾਰਨ ਜਿਹੀ ਇੱਕ ਦੇਹੀ, ਇੱਕ ਸਰੀਰ ਨੂੰ ਲੈ ਕੇ ਯੀਸ਼ੂ ਮਸੀਹ ਜੋ ਆ ਚੱਲ ਫਿਰ ਰਿਹਾ ਸੀ, ਔਰ ਜਦੋਂ ਸ਼ੈਤਾਨ ਯੀਸ਼ੂ ਮਸੀਹ ਦੇ ਕੋਲ ਆਇਆ ਮੱਤੀ ਦੀ ਅੰਜੀਲ ਚਾਰ ਅਧਿਆਇ ਦੇ ਵਿੱਚ, ਤਾਂ ਦੁਨੀਆ ਦਾ ਸਾਰਾ ਸ਼ੋਹਰਤ, ਸਾਰੀਆਂ ਪਾਤਸ਼ਾਹੀਆਂ ਉਹ ਲੈ ਕੇ ਯੀਸ਼ੂ ਮਸੀਹ ਦੇ ਕੋਲ ਆਇਆ ਔਰ ਕੀ ਬੋਲ ਰਿਹਾ ਕਿ ਤੂੰ ਸਿਰਫ ਇੱਕ ਵਾਰੀ ਮੈਨੂੰ ਝੁੱਕ ਕੇ ਪ੍ਰਣਾਮ ਕਰ ਔਰ ਇਹ ਸਾਰਾ ਕੁਝ ਮੈਂ ਤੈਨੂੰ ਦੇ ਦਿਆਂਗਾ। ਪਰ ਯੀਸ਼ੂ ਮਸੀਹ ਦੇ ਉਹਨਾਂ ਸ਼ਬਦਾਂ ਨੇ ਸ਼ੈਤਾਨ ਨੂੰ ਦੱਸਿਆ ਕਿ ਹੇ ਸ਼ੈਤਾਨ, ਜਿਸ ਤਰ੍ਹਾਂ ਦੂਸਰੇ ਇਹ ਸਧਾਰਨ ਜਿਹੇ ਲੋਕ ਚੱਲਦੇ ਫਿਰਦੇ ਨਜ਼ਰ ਆ ਰਹੇ ਆ, ਮੈਂ ਉਹਨਾਂ ਚੋਂ ਇੱਕ ਨਹੀਂ ਆ। ਮੈਂ ਉਹ ਸਰਵ ਸ਼ਕਤੀਮਾਨ, ਉਹ ਪਰਮੇਸ਼ਰ ਦਾ ਇਕਲੌਤਾ ਪੁੱਤਰ ਆ। ਮੇਰਾ ਸਟੈਂਡਰਡ, ਮੇਰਾ ਸਟੇਟਸ, ਮੇਰਾ ਰੈਪੂਟੇਸ਼ਨ ਜਿਹੜਾ ਆ, ਉਹ ਸਵਰਗ ਦੇ ਰੈਪੂਟੇਸ਼ਨ ਦੇ ਅਨੁਸਾਰ ਆ। ਤੇਰਾ ਇਸ ਸੰਸਾਰ ਦਾ ਸਾਰਿਆਂ ਪਾਤਸ਼ਾਹੀਆਂ ਦੇਖ ਕੇ ਵੀ ਕੋਈ ਸਮਝੌਤਾ ਪਵਿੱਤਰਤਾਈ ਦੇ ਵਿੱਚ, ਅਲੱਗਤਾਈ ਦੇ ਵਿੱਚ ਨਹੀਂ ਹੋ ਸਕਦਾ। ਤੂੰ ਕੁਛ ਵੀ ਲੈ ਕੇ ਆ, ਇਸ ਤੋਂ ਵੀ ਉੱਪਰ ਚਾਹੇ ਤੇਰੇ ਕੋਲ ਕੁਛ ਹੈ, ਤੂੰ ਉਹ ਵੀ ਲੈ ਕੇ ਆ, ਪਰ ਕੋਈ ਸਮਝੌਤੇ ਦੀ ਸੰਭਾਵਨਾ ਨਹੀਂ ਹੈ। ਕਿਉਂ? ਕਿਉਂਕਿ ਜਿਸ ਪ੍ਰਕਾਰ ਪਰਮੇਸ਼ਰ ਦੀ ਹੈਕਲ ਦੇ ਵਿੱਚ ਉਹ ਪਰਮੇਸ਼ਰ ਦਾ ਉਹ ਜਲਾਲ ਪ੍ਰਗਟ ਹੁੰਦਾ ਸੀ, ਇਸੇ ਪ੍ਰਕਾਰ ਇੱਕ ਵਿਸ਼ਵਾਸੀ ਨੇ ਦੱਸਣਾ ਹੈ ਕਿ ਅੱਜ ਉਹ ਜਲਾਲ, ਉਹ ਤੇਜ, ਉਹ ਸਾਡੇ ਸਰੀਰ, ਸਾਡੇ ਪ੍ਰਾਣ, ਸਾਡੇ ਆਤਮਾ ਦੇ ਵਿੱਚ ਪ੍ਰਗਟ ਹੁੰਦਾ ਹੈ, ਉਹ ਪ੍ਰਤਾਪ, ਉਹ ਜਲਾਲ। ਔਰ ਜਿੱਥੇ ਪਰਮੇਸ਼ਰ ਦਾ ਪ੍ਰਤਾਪ, ਜਿੱਥੇ ਪਰਮੇਸ਼ਰ ਦਾ ਜਲਾਲ ਆ ਜਾਂਦਾ ਹੈ, ਉੱਥੇ ਸੰਸਾਰ ਦੀ ਗੰਦਗੀ, ਸੰਸਾਰ ਦਾ ਕੂੜਾ ਕਰਕਟ ਇਹ ਕੋਈ ਸਥਾਨ ਨਹੀਂ ਪਾਏਗਾ, ਇਹਦਾ ਕੋਈ ਸਥਾਨ ਨਹੀਂ ਹੈ। ਇੱਕ ਪਰਮੇਸ਼ਰ ਦਾ ਪਵਿੱਤਰ ਜਨ ਕਦੀ ਵੀ ਸੰਸਾਰ ਦਾ ਕੂੜਾ ਕਰਕਟ ਦੇਖ ਕੇ ਉਹ ਖੁਦਾ ਦੇ ਜਲਾਲ, ਖੁਦਾ ਦੇ ਪ੍ਰਤਾਪ ਨੂੰ ਛੱਡ ਕੇ ਕਦੀ ਉਸ ਕੂੜੇ ਕਰਕਟ ਦੇ ਪਿੱਛੇ ਨਹੀਂ ਜਾ ਸਕਦਾ। ਔਰ ਜਿਹੜਾ ਵਿਸ਼ਵਾਸੀ ਅੱਜ ਸੰਸਾਰ ਦੇ ਕੂੜੇ ਕਰਕਟ ਦੇ ਪਿੱਛੇ ਜਾ ਰਿਹਾ ਆ, ਉਹ ਕੂੜੇ ਕਰਕਟ ਨੂੰ ਦੇਖ ਕੇ ਅਗਰ ਉਹ ਸਮਝੌਤੇ ਕਰ ਰਿਹਾ ਆ, ਅਗਰ ਉਹ ਸੰਸਾਰ ਦੇ ਇਸ ਧਨ ਸੰਪਤੀ ਦੇ ਲਈ ਉਹ ਵਚਨ ਨੂੰ ਪੈਰਾਂ ਹੇਠਾਂ ਰੌਂਦ ਰਿਹਾ ਆ, ਤਾਂ ਉਹ ਦੱਸ ਰਿਹਾ ਆ ਕਿ ਉਹ ਸਿਰਫ ਇੱਕ ਨਾਮ ਦਾ ਉਹ ਨਾਮ ਦਾ ਇੱਕ ਮੰਦਰ ਆ, ਉਹ ਪਰਮੇਸ਼ਰ ਦਾ ਮੰਦਰ ਸਿਰਫ ਇੱਕ ਨਾਮ ਵਾਸਤੇ ਆ, ਪਰ ਅੰਦਰ ਤੋਂ ਅੰਦਰ ਤੋਂ ਉਹਦਾ ਜੀਵਨ ਜਿਹੜਾ ਆ, ਉਹ ਸੰਸਾਰ ਦੇ ਹਰ ਪ੍ਰਕਾਰ ਦੀ ਇੱਕ ਗੰਦਗੀ ਦੇ ਨਾਲ ਭਰਿਆ ਹੋਇਆ ਹੈ। ਜਿਸ ਪ੍ਰਕਾਰ ਅਸੀਂ ਦੇਖ ਸਕਦੇ ਹਾਂ, ਪ੍ਰਕਾਸ਼ ਦੀ ਪੋਥੀ ਸਤਾਰਾਂ ਅਧਿਆਏ ਉਸ ਦਾ ਚਾਰ ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਲਿਖਿਆ, ਉਸ ਤੀਵੀਂ ਨੇ ਬੈਂਗਣੀ ਅਤੇ ਕਿਰਮਚੀ ਪੁਸ਼ਾਕ ਪਹਿਨੀ ਹੋਈ ਸੀ ਅਤੇ ਉਹ ਸੋਨੇ, ਮੋਤੀਆਂ ਅਤੇ ਜਵਾਹਰਾਂ ਨਾਲ ਸਿੰਗਾਰੀ ਹੋਈ ਸੀ। ਉਹਨੇ ਇੱਕ ਪਿਆਲਾ ਸੋਨੇ ਦਾ ਆਪਣੇ ਹੱਥ ਵਿੱਚ ਫੜਿਆ ਹੋਇਆ ਸੀ, ਜਿਹੜਾ ਘਿਨਾਉਣੀਆਂ ਵਸਤਾਂ ਅਤੇ ਉਹਦੀ ਹਰਾਮਕਾਰੀ ਦੀਆਂ ਭ੍ਰਿਸ਼ਟਤਾਈਆਂ ਨਾਲ ਭਰਿਆ ਹੋਇਆ ਸੀ। ਇਸ ਜਗ੍ਹਾ ਤੇ ਇੱਕ ਤੀਵੀਂ ਆ। ਉਸ ਤੀਵੀਂ ਦੀ ਪੁਸ਼ਾਕ ਜਿਹੜੀ ਆ, ਉਹ ਕੀ ਆ? ਉਹ ਸੋਨੇ, ਮੋਤੀਆਂ ਤੇ ਜਵਾਹਰਾਂ ਨਾਲ ਸਿੰਗਾਰੀ ਹੋਈ ਹੈ ਔਰ ਉਸ ਦੇ ਹੱਥ ਵਿੱਚ ਇੱਕ ਪਿਆਲਾ ਆ। ਉਹ ਪਿਆਲੇ ਨੂੰ ਤੁਸੀਂ ਬਾਹਰ ਤੋਂ ਜਦੋਂ ਦੇਖੋਗੇ ਤਾਂ ਲਿਖਿਆ ਉਹ ਸੋਨੇ ਦਾ ਆ, ਔਰ ਉਹ ਸੋਨੇ ਦਾ ਪਿਆਲਾ ਦੇਖ ਕੇ ਹਰ ਕੋਈ ਉਹਦੇ ਵੱਲ ਆਕਰਸ਼ਿਤ ਹੋਏਗਾ। ਹਰ ਕਿਸੇ ਨੂੰ ਲੱਗੇਗਾ ਕਿੰਨਾ ਅੱਛਾ, ਕਿੰਨਾ ਖੂਬਸੂਰਤ ਇੱਕ ਪਿਆਲਾ ਹੈ। ਪਰ ਉਸ ਪਿਆਲੇ ਦੇ ਅੰਦਰ ਦਾ ਜੋ ਹਾਲ ਇਸ ਜਗ੍ਹਾ ਤੇ ਪੇਸ਼ ਕੀਤਾ ਗਿਆ, ਉਸ ਪਿਆਲੇ ਦੇ ਵਿੱਚ ਕੀ ਆ? ਘਿਨਾਉਣੀਆਂ ਵਸਤਾਂ, ਹਰਾਮਕਾਰੀ ਦੀਆਂ ਭ੍ਰਿਸ਼ਟਤਾਈਆਂ ਨਾਲੋਂ ਭਰਿਆ ਹੋਇਆ ਪਿਆਲਾ ਹੈ। ਸੋ ਅੱਜ ਕਿੰਨੇ ਵਿਸ਼ਵਾਸੀ ਲੋਕ ਆ ਜਿਹੜੇ ਇਸ ਸੋਨੇ ਦੇ ਪਿਆਲੇ ਵਾਂਗੂ ਆ, ਬਾਹਰੋਂ ਤੋਂ ਆਪਣੇ ਆਪ ਨੂੰ ਸੋਨਾ ਦਿਖਾ ਰਹੇ ਆ, ਬਾਹਰੋਂ ਤੋਂ ਬੋਲਦੇ ਆ ਉਹ ਪਰਮੇਸ਼ਰ ਦੇ ਮੰਦਰ ਆ, ਬਾਹਰੋਂ ਬੋਲਦੇ ਆ ਅਸੀਂ ਮਸੀਹੀ ਆ, ਅਸੀਂ ਬਹੁਤ ਗਿਆਨ ਰੱਖਦੇ ਆ, ਅਸੀਂ ਬਹੁਤ ਤਜਰਬਾ ਰੱਖਦੇ ਹਾਂ ਮਸੀਹੀ ਜੀਵਨ ਦਾ। ਪਰ ਜਿਸ ਸਮੇਂ ਉਹਨਾਂ ਦੇ ਅੰਦਰ ਦਾ ਹਾਲ ਪ੍ਰਗਟ ਹੁੰਦਾ ਹੈ, ਪਰ ਅੰਦਰ ਤੋਂ ਕੀ ਉਸ ਹਰਾਮਕਾਰੀ, ਉਸ ਗੰਦਮੰਦ, ਉਸ ਲੁੱਚਪੁਣੇ ਦੇ ਨਾਲ ਭਰੇ ਹੁੰਦੇ ਇਸ ਪਿਆਲੇ ਦੀ ਤਰ੍ਹਾਂ। ਜਿਸ ਪ੍ਰਕਾਰ ਤੁਸੀਂ ਦੇਖੋ, ਪ੍ਰਭੂ ਯੀਸ਼ੂ ਮਸੀਹ ਦੇ ਬਾਰਾਂ ਚੇਲੇ ਸੀਗੇ ਔਰ ਉਹਨਾਂ ਬਾਰਾਂ ਚੇਲਿਆਂ ਦੇ ਵਿੱਚ ਇੱਕ ਯਹੂਦਾ ਇਸਕਰਿਯੋਤੀ, ਜਿਹਨੂੰ ਲੋਕ ਦੇਖਦੇ ਸੀ ਬਾਹਰ ਤੋਂ, ਉਹ ਵੀ ਇੱਕ ਸੋਨੇ ਦਾ ਪਿਆਲਾ ਨਜ਼ਰ ਆਉਂਦਾ ਸੀ। ਉਹਨੂੰ ਦੇਖ ਕੇ ਵੀ ਲੱਗਦਾ ਹੋਏਗਾ ਕਿ ਹਾਂ, ਇਹ ਵੀ ਬਾਰਾਂ ਚੇਲਿਆਂ ਦੀ ਤਰ੍ਹਾਂ ਪ੍ਰਭੂ ਦਾ ਇੱਕ ਸੋਨੇ ਦਾ ਪਿਆਲਾ ਆ। ਪਰ ਯਹੂਦਾ ਇਸਕਰਿਯੋਤੀ ਦੇ ਅੰਦਰ ਕੀ ਭਰਿਆ ਪਿਆ ਹੈ? ਉਹ ਲਾਲਚ, ਉਹ ਗੰਦਗੀ, ਕਿੰਨਾ ਕੁਛ ਭਰਿਆ ਹੋਇਆ, ਆਤਮਿਕ ਵਿਭਚਾਰ ਉਹਦੇ ਅੰਦਰ ਉਹਦੇ ਅੰਦਰ ਕੀ ਆ? ਭਰਿਆ ਹੋਇਆ। ਸੋ ਅਖੀਰ ਤੇ ਜਾ ਕੇ ਕੀ ਹੁੰਦਾ? ਉਹ ਪਿਆਲਾ ਜਦੋਂ ਟੁੱਟ ਗਿਆ, ਉਹਦੇ ਅੰਦਰ ਦਾ ਸਭ ਕੁਝ ਕੀ ਹੋ ਗਿਆ? ਬਾਹਰ ਪ੍ਰਗਟ ਹੋ ਗਿਆ। ਸੋ ਕਹਿਣ ਦਾ ਭਾਵ ਕੀ ਆ ਕਿ ਦਾਨੀਅਲ ਨਬੀ ਜੋ ਆ, ਉਹਨੂੰ ਨਬੂਕਦਨੱਜ਼ਰ ਜੋ ਆ ਕੀ ਬੋਲ ਰਿਹਾ ਕਿ ਪਵਿੱਤਰ ਦੇਵਤਿਆਂ ਦਾ ਆਤਮਾ ਇਸ ਦੇ ਵਿੱਚ ਵਸਦਾ ਆ। ਕਿਉਂ? ਕਿਉਂਕਿ ਉਹਦੇ ਅੰਦਰ ਦਾ ਹਾਲ ਬਾਹਰ ਪ੍ਰਗਟ ਹੋ ਰਿਹਾ। ਉਹਦੇ ਅੰਦਰ ਦੀ ਪਵਿੱਤਰਤਾਈ ਨੂੰ ਅੱਛੀ ਤਰ੍ਹਾਂ ਜਾਂਚਿਆ ਔਰ ਪਰਖਿਆ ਆ ਨਬੂਕਦਨੱਜ਼ਰ ਨੇ। ਉਹਦੇ ਅੰਦਰ ਦੀ ਇਮਾਨਦਾਰੀ, ਉਹਦੇ ਅੰਦਰ ਦੀ ਸੱਚਾਈ ਨੂੰ, ਉਹਦੇ ਅੰਦਰ ਦੀ ਵਫਾਦਾਰੀ ਨੂੰ, ਉਸਦੇ ਜੀਵਨ ਚੋਂ ਪ੍ਰਗਟ ਹੁੰਦੀ ਖੁਦਾ ਦੀ ਮਹਿਮਾ ਨੂੰ ਨਬੂਕਦਨੱਜ਼ਰ ਨੇ ਬੜੇ ਕਰੀਬ ਤੋਂ ਦੇਖਿਆ। ਇਸ ਲਈ ਉਸਨੇ ਇਸ ਗੱਲ ਦੀ ਘੋਸ਼ਣਾ ਕੀਤੀ, ਇਸ ਗੱਲ ਨੂੰ ਸਵੀਕਾਰਿਆ ਕਿ ਇਹ ਕੋਈ ਆਮ ਸ਼ਖਸ ਨਹੀਂ ਆ, ਇਸ ਦੇ ਅੰਦਰ ਪਰਮੇਸ਼ਰ ਦਾ ਆਤਮਾ ਵਾਸ ਕਰਦਾ ਹੈ, ਪਵਿੱਤਰਤਾਈ ਦਾ ਆਤਮਾ ਇਹਦੇ ਅੰਦਰ ਵਾਸ ਕਰਦਾ ਹੈ।
ਸੋ ਇਸ ਲਈ ਅੱਜ ਹਰ ਵਿਸ਼ਵਾਸੀ ਨੇ ਦਾਨੀਏਲ ਨਬੀ ਦੀ ਤਰ੍ਹਾਂ ਦਾ ਇੱਕ ਜੀਵਨ, ਇੱਕ ਉਹ ਰੈਪੂਟੇਸ਼ਨ ਵਾਲਾ ਇੱਕ ਜੀਵਨ, ਉਹ ਸਟੈਂਡਰਡ ਵਾਲਾ ਜੀਵਨ ਉਸ ਨੂੰ ਪੇਸ਼ ਕਰਦੇ ਹੋਏ ਦੁਨੀਆ ਨੂੰ ਦੱਸਣਾ ਹੈ ਕਿ ਅਸੀਂ ਉਹ ਲੋਕ ਹਾਂ ਜਿਨ੍ਹਾਂ ਦੇ ਅੰਦਰ ਪਵਿੱਤਰਤਾ ਦਾ ਆਤਮਾ ਵਾਸ ਕਰਦਾ ਹੈ। ਜਿਸ ਪ੍ਰਕਾਰ ਪ੍ਰਭੂ ਦੇ ਵਚਨ 'ਚ ਲਿਖਿਆ ਹੈ, ਪਹਿਲਾ ਥੱਸਲੁਨੀਕੀਆਂ ਦੂਸਰਾ ਅਧਿਆਇ ਉਸ ਦੇ ਬਾਰਾਂ ਵਚਨ 'ਚ ਲਿਖਿਆ, ਤੁਸੀਂ ਪਰਮੇਸ਼ਵਰ ਦੇ ਯੋਗ ਚਾਲ ਚੱਲੋ। ਇਸ ਲਈ ਅਸੀਂ ਸਿਰਫ ਗੱਲਾਂ ਬਾਤਾਂ ਨਾਲ ਦਾਅਵਾ ਨਹੀਂ ਕਰਨਾ, ਬਲਕਿ ਪਰਮੇਸ਼ਵਰ ਦੇ ਯੋਗ ਚਾਲ ਚੱਲ ਕੇ ਅਸੀਂ ਸੰਸਾਰ ਦੇ ਅੱਗੇ ਇਸ ਚੀਜ਼ ਨੂੰ ਪ੍ਰਗਟ ਕਰਨਾ, ਪੇਸ਼ ਕਰਨਾ ਹੈ ਕਿ ਦੁਨੀਆ ਇਸ ਗੱਲ ਨੂੰ ਸਵੀਕਾਰ ਕਰੇ, ਦੁਨੀਆ ਇਸ ਗੱਲ ਨੂੰ ਮੰਨਣ ਲਈ ਮਜਬੂਰ ਹੋ ਜਾਏ ਕਿ ਹਾਂ, ਸੱਚਮੁੱਚ ਤੁਹਾਡੇ ਅੰਦਰ ਇੱਕ ਬੁੱਧੀ ਦਾ ਆਤਮਾ, ਗਿਆਨ ਸਮਝ ਦਾ ਆਤਮਾ, ਉਹ ਸਾਮਰਥ ਦਾ ਆਤਮਾ, ਉਹ ਯਹੋਵਾ ਦੇ ਭੈ ਦਾ ਆਤਮਾ ਕੀ ਕਰਦਾ ਹੈ? ਵਾਸ ਕਰਦਾ ਹੈ। ਸੋ ਪ੍ਰਭੂ ਇਸ ਵਚਨ ਦੇ ਸਾਨੂੰ ਆਸ਼ੀਸ਼ ਦੇ। ਸੋ ਇਹ ਅਸੀਂ ਨਬੂਕਦਨੱਜ਼ਰ ਰਾਜਾ ਦਾ ਜੋ ਸੁਪਨਾ ਆ, ਉਸ ਦੀ ਜੋ ਸੀਰੀਜ਼ ਅਸੀਂ ਅੱਜ ਸ਼ੁਰੂ ਕੀਤੀ ਹੈ, ਉਹਦਾ ਪਹਿਲਾ ਵੀਡੀਓ ਹੈ। ਅਸੀਂ ਇਸ ਨੂੰ ਅਸੀਂ ਅੱਗੇ ਵੀ ਜੋ ਆ ਜਾਰੀ ਰੱਖਾਂਗੇ। ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।